ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਇਸ ਸੁੰਦਰ ਸਵੇਰ ਲਈ ਪਰਮੇਸ਼ਰ ਪਿਤਾ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਹੇ ਸੱਚੇ ਤੇ ਸਾਮਰਥੀ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਖੁਦਾਵੰਦ ਅਤੇ ਪਿਤਾ ਪਰਮੇਸ਼ਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਸੁੰਦਰ ਸਵੇਰ ਲਈ, ਇਸ ਸੁੰਦਰ ਮੌਕੇ ਲਈ ਜਿਹੜਾ ਤੁਸੀਂ ਸਾਡੇ ਲਈ ਠਹਿਰਾਇਆ ਪਿਤਾ ਪਰਮੇਸ਼ਰ। ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਕਿ ਤੁਸੀਂ ਸਾਨੂੰ ਇਸ ਕਾਬਿਲ ਸਮਝਿਆ, ਇਸ ਯੋਗ ਸਮਝਿਆ ਕਿ ਅੱਜ ਦੇ ਸੁੰਦਰ ਤੇ ਪਵਿੱਤਰ ਦਿਨ ਪਿਤਾ ਪਰਮੇਸ਼ਰ ਅਸੀਂ ਤੁਹਾਡੇ ਨਾਮ ਨੂੰ ਮਹਿਮਾ ਦੇ ਸਕੀਏ, ਤੁਹਾਡੇ ਨਾਮ ਦੀ ਵਡਿਆਈ ਕਰ ਸਕੀਏ ਪਿਤਾ ਪਰਮੇਸ਼ਰ। ਤੁਸੀਂ ਇੱਕ ਵੱਡੀ ਦਇਆ ਤੇ ਕਿਰਪਾ ਕੀਤੀ ਹੈ ਪਿਤਾ ਪਰਮੇਸ਼ਰ ਕਿ ਅਸੀਂ ਤੁਹਾਡੇ ਨਾਮ ਨੂੰ ਆਦਰ ਦੇ ਸਕੀਏ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਤੁਸੀਂ ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਸ਼ਾਮਿਲ ਕੀਤਾ ਇੱਕ ਵੱਡੀ ਤੇ ਵੱਡੀ ਆਸ਼ੀਸ਼ ਤੇ ਚੰਗਿਆਈ ਦੇਣ ਲਈ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਅਤਿ ਮਹਾਨ ਪਰਮੇਸ਼ਰ ਹੋ। ਤੁਹਾਡੇ ਕੰਮ ਸਾਡੀਆਂ ਜ਼ਿੰਦਗੀਆਂ ਵਿੱਚ ਬਹੁਤ ਅਤਿ ਤੇ ਪਵਿੱਤਰ ਨੇ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਕਰਨ ਵਾਲੇ ਪਰਮੇਸ਼ਰ ਹੋ ਪਿਤਾ ਪਰਮੇਸ਼ਰ। ਤੁਸੀਂ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੋ। ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ ਪ੍ਰਭੂ ਜੀ, ਹਮੇਸ਼ਾ ਸਾਡੇ ਨਾਲ ਰਹਿੰਦੇ ਹੋ। ਤੁਸੀਂ ਆਪਣੇ ਸੱਜੇ ਹੱਥ ਦੇ ਨਾਲ ਸਾਨੂੰ ਸੰਭਾਲ ਕੇ ਰੱਖਦੇ ਹੋ ਪਿਤਾ ਪਰਮੇਸ਼ਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਪ੍ਰਭੂ ਜੀ। ਤੇ ਆਪਣੀ ਪੂਰੀ ਜ਼ਿੰਦਗੀ ਨੂੰ, ਇਸ ਜੀਵਨ ਨੂੰ ਪਿਤਾ ਪਰਮੇਸ਼ਰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਪ੍ਰਭੂ ਜੀ। ਜਿਸ ਤਰ੍ਹਾਂ ਦੀ ਨਿਹਚਾ ਸੂਬੇਦਾਰ ਦੀ ਸੀ, ਜਿਸ ਤਰ੍ਹਾਂ ਦੀ ਨਿਹਚਾ ਰਾਜਾ ਦਾਊਦ ਦੀ ਸੀ, ਜਿਸ ਤਰ੍ਹਾਂ ਦੀ ਨਿਹਚਾ ਪੌਲਸ ਦੀ ਸੀ ਪਿਤਾ ਪਰਮੇਸ਼ਰ, ਸਾਡੀ ਨਿਹਚਾ ਨੂੰ ਵੀ, ਸਾਡੇ ਵਿਸ਼ਵਾਸ ਨੂੰ ਵੀ ਉਸੇ ਤਰ੍ਹਾਂ ਦਾ ਕਰ ਦਿਓ ਪ੍ਰਭੂ ਜੀ, ਤਾਂ ਕਿ ਪਿਤਾ ਪਰਮੇਸ਼ਰ ਅਸੀਂ ਰੂਹ ਸੱਚਾਈ ਨਾਲ ਭਰਪੂਰ ਹੋ ਕੇ ਤੁਹਾਡੀ ਆਰਾਧਨਾ ਕਰ ਸਕੀਏ, ਤੁਹਾਡੀ ਮਹਿਮਾ ਕਰ ਸਕੀਏ ਪਿਤਾ ਪਰਮੇਸ਼ਰ। ਆਓ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਦਿਨ ਭਰ ਸਾਡੀ ਮਦਦ ਕਰੋ, ਸਾਡੇ ਕੰਮਾਂ ਵਿੱਚ ਸਾਡੀ ਮਦਦ ਕਰੋ ਪ੍ਰਭੂ ਜੀ, ਅਤੇ ਸਾਡੇ ਰਸਤਿਆਂ ਵਿੱਚ ਸਾਡੀ ਮਦਦ ਕਰੋ ਪਿਤਾ ਪਰਮੇਸ਼ਰ। ਆਪਣੀ ਸਾਮਰਥ ਨੂੰ, ਆਪਣੀ ਕਿਰਪਾ ਨੂੰ ਸਾਡੇ ਪਰਿਵਾਰਾਂ ਤੇ ਬਣਾਈ ਰੱਖੋ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਦੇ ਸੋਰਸ ਆਫ ਇਨਕਮ ਤੇ ਬਰਕਤ ਦਿਓ ਪ੍ਰਭੂ ਜੀ, ਸਾਡੇ ਕੰਮਾਂ ਕਾਰਾਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਨੂੰ ਚੰਗੇ ਕੰਮ ਕਾਰਾਂ ਨਾਲ ਬਲੈਸ ਕਰਨ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਬੱਚਿਆਂ ਲਈ ਪ੍ਰਭੂ ਜੀ ਜੋ ਦੁੱਖਾਂ 'ਚ ਨੇ, ਬਿਮਾਰੀਆਂ 'ਚ ਨੇ, ਚਿੰਤਾਵਾਂ 'ਚ ਨੇ, ਨਸ਼ਿਆਂ 'ਚ ਨੇ ਪ੍ਰਭੂ ਜੀ, ਪਾਪਾਂ ਦੇ ਵਿੱਚ ਨੇ ਪਿਤਾ। ਅੱਜ ਹਰੇਕ ਜਨ ਯੀਸ਼ੂ ਮਸੀਹ ਦੇ ਨਾਮ ਵਿੱਚ ਫ੍ਰੀ ਹੋ ਚੁੱਕਾ ਹੈ ਪ੍ਰਭੂ ਜੀ। ਅਸੀਂ ਵੱਡਾ ਐਲਾਨ ਕਰਦੇ ਹਾਂ ਕਿ ਤੁਹਾਡੇ ਪਵਿੱਤਰ ਹੱਥਾਂ ਨੇ ਉਹਨਾਂ ਨੂੰ ਛੂਹਿਆ ਤੇ ਉਹ ਫ੍ਰੀ ਹੋ ਚੁੱਕੇ ਨੇ, ਉਹ ਬਲੈਸ ਹੋ ਚੁੱਕੇ ਨੇ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਭ ਨੂੰ ਆਜ਼ਾਦ ਕਰ ਦਿੱਤਾ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਉਹਨਾਂ ਬੱਚਿਆਂ ਲਈ ਪ੍ਰਭੂ ਜੀ ਜਿਨ੍ਹਾਂ ਨੂੰ ਸ਼ੈਤਾਨ ਦੀਆਂ ਤਾਕਤਾਂ ਪ੍ਰਭੂ ਤੁਹਾਡੇ ਵੱਲ ਵਧਣ ਤੋਂ ਰੋਕਦੀਆਂ ਨੇ, ਜੋ ਬਾਈਬਲ ਪੜ੍ਹਨ ਤੋਂ ਰੋਕਦੀਆਂ ਪਿਤਾ ਪਰਮੇਸ਼ਰ, ਜੋ ਪ੍ਰਾਰਥਨਾ ਵਿੱਚ ਬੈਠਣ ਤੋਂ ਰੋਕਦੀਆਂ ਨੇ ਪਿਤਾ।
ਅੱਜ ਉਹ ਲੋਕ, ਉਹ ਬੱਚੇ ਵੀ ਪਿਤਾ ਸ਼ੈਤਾਨ ਦੇ ਬੰਧਨਾਂ ਤੋਂ ਆਜ਼ਾਦ ਹੋ ਰਹੇ ਨੇ ਪ੍ਰਭੂ ਜੀ। ਸ਼ੈਤਾਨ ਦੇ ਸਾਰੇ ਅਧਿਕਾਰਾਂ ਨੂੰ ਪਿਤਾ ਪਰਮੇਸ਼ਰ ਮੈਂ ਅੱਜ ਉਹਨਾਂ ਬੱਚਿਆਂ ਦੀ ਜ਼ਿੰਦਗੀ ਵਿੱਚੋਂ ਖਤਮ ਕਰ ਦਿੰਦੀ ਹਾਂ ਪ੍ਰਭੂ ਜੀ। ਮੈਂ ਸਾਰੇ ਅਧਿਕਾਰਾਂ ਨੂੰ ਜੜ੍ਹ ਤੋਂ ਪੁੱਟ ਦਿੰਦੀ ਹਾਂ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਸਾਨੂੰ ਇਹ ਅਧਿਕਾਰ ਦਿੱਤਾ, ਇਹ ਤੁਸੀਂ ਸਭ ਨੂੰ ਇਹ ਅਧਿਕਾਰ ਦਿੱਤਾ ਪਰਮੇਸ਼ਰ, ਇਹ ਵਰਦਾਨ ਦਿੱਤਾ ਕਿ ਵੈਰੀ ਦੀਆਂ ਸਾਰੀਆਂ ਤਾਕਤਾਂ ਨੂੰ ਉਜਾੜਾਂ ਦੇ ਵਿੱਚ ਬੰਨ੍ਹ ਦਿੰਦੇ ਹਾਂ ਪ੍ਰਭੂ, ਅਸੀਂ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੇ ਹਾਂ ਪ੍ਰਭੂ ਜੀ। ਤੁਹਾਡੀ ਬਰਕਤ ਤੇ ਆਸ਼ੀਸ਼ ਨੂੰ ਪ੍ਰਭੂ ਜੀ ਅਸੀਂ ਸਵਰਗਾਂ ਵਿੱਚੋਂ ਖੋਲ੍ਹ ਲੈਂਦੇ ਹਾਂ ਪ੍ਰਭੂ ਜੀ। ਅਤੇ ਪਿਤਾ, ਤੁਹਾਡੇ ਬੱਚੇ ਤੁਹਾਡੇ ਨਾਮ ਵਿੱਚ ਵਧਦੇ ਜਾਣ, ਤੁਹਾਡੇ ਫਲਾਂ ਨੂੰ ਲੈ ਕੇ ਆਉਣ ਵਾਲੇ ਬਣ ਜਾਣ ਪ੍ਰਭੂ ਜੀ। ਤੇ ਖੁਦਾਵੰਦ ਆਓ, ਆਪਣਾ ਪਵਿੱਤਰ ਆਤਮਾ ਜਿਹੜਾ ਸਾਡਾ ਮਦਦਗਾਰ ਹੈ ਸਾਡੇ ਲਈ ਭੇਜੋ ਪ੍ਰਭੂ ਜੀ। ਤੇ ਪਿਤਾ, ਤੁਹਾਡਾ ਪਵਿੱਤਰ ਆਤਮਾ ਸਾਡੇ ਸਾਰੇ ਕੰਮਾਂ ਵਿੱਚ ਸਾਡੀ ਮਦਦ ਕਰੇ, ਦਿਨ ਭਰ ਦੇ ਕੰਮਾਂ ਵਿੱਚ ਸਾਡੀ ਮਦਦ ਕਰੇ ਪਿਤਾ ਪਰਮੇਸ਼ਰ, ਅਤੇ ਸਾਡੇ ਮੂੰਹ, ਅੱਖਾਂ, ਕੰਨ, ਹੱਥ ਤੇ ਪੈਰਾਂ ਤੇ ਹੋਣ ਵਾਲੇ ਪਾਪਾਂ ਤੋਂ ਸਾਨੂੰ ਬਚਾ ਕੇ ਰੱਖੋ ਪ੍ਰਭੂ ਜੀ। ਅਸੀਂ ਆਪਣੇ ਅੱਖਾਂ ਨੂੰ, ਆਪਣੇ ਕੰਨਾਂ ਨੂੰ, ਆਪਣੇ ਮੂੰਹਾਂ ਨੂੰ ਪ੍ਰਭੂ ਜੀ, ਪੈਰਾਂ ਨੂੰ, ਹੱਥਾਂ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕਦੇ ਹਾਂ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਕਬੂਲ ਕਰ ਲਿਆ। ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ।